ਅਰੀ ਦਵਨ ਅਜੈ ਆਨੰਦ ਕਰ ਨ੍ਰਿਪ ਅਵਿਵੇਕ ਕੋ ਮਾਨੀਐ।
ਨਾਂ ਕੀ ਹੈ ਇਹਦਾ? ਅਵਿਵੇਕ। ਦੁਸ਼ਮਣੀ ਕਿਹਦੇ ਨਾਲ ਹੈ?
ਅਰੀ ਦਵਨ ਅਜੈ ਆਨੰਦ।
ਕੰਮ ਕੀ ਕਰਦਾ? ਆਪਣੇ ਦੁਸ਼ਮਣਾਂ ਦਾ ਦਮਨ ਕਰਨਾ,
ਅਰੀ ਦਵਨ
ਵੇਦ ਨੂੰ ਪੁੱਠੇ ਰਾਹ ਪਾਉਣਾ। ਪੰਡਤ ਪਾੜੀ ਬਾਟ ਪੰਡਤ ਹੈ। ਇਹਦਾ ਧਰਮ ਕੀ ਹੈ ਕਿ ਕਦੇ ਵੀ ਸੱਚ ਨੂੰ ਪ੍ਰਗਟ ਨਹੀਂ ਹੋਣ ਦੇਣਾ।
ਤਾਂ ਹੀ ਬ੍ਰਹਮ ਦੋਖ ਵਾਲਾ
ਬ੍ਰਹਮ ਦੋਖ ਵਾਲਾ ਹੈ
ਬ੍ਰਹਮ ਹੈਗਾ, ਬ੍ਰਾਹਮਣ ਹੈਗਾ।
ਇਹ, ਸ਼ੁਰੂ ਤੋਂ ਹੀ ਰਿਹਾ, ਹੁਣ ਵੀ ਹੈਗਾ। ਜਿਨ੍ਹਾਂ ਨੇ ਪੰਡਤ ਨੇ ਬਾਟ ਪਾੜੀ ਸੀ, ਭਗਤਾਂ ਨੇ ਲਿਆ ਕੇ ਲਾਈਨ ਤੇ ਲਾਈ, ਭਗਤਾਂ ਦਾ ਬ੍ਰਹਮ ਦੋਖ ਰਹਿਤ ਸੀ, ਪੰਡਤ ਦਾ ਬ੍ਰਹਮ ਦੋਖ ਸਹਿਤ ਹੈ। ਬ੍ਰਹਮ ਸਾਰਿਆਂ ਦੇ ਅੰਦਰ ਹੈ, ਬ੍ਰਹਮ ਤੋਂ ਕੋਈ ਖਾਲੀ ਨਹੀਂ ਹੈ, ਪਰ ਉਸ ਬ੍ਰਹਮ 'ਚ ਦੋਖ ਹੈ। ਜਦ ਬ੍ਰਹਮ 'ਚ ਦੋਖ ਹੋਇਆ, ਬ੍ਰਾਹਮਣ ਤੋਂ ਪੰਡਤ ਬਣ ਗਿਆ। ਕੌਰੇ ਪੰਡਿਆ
ਕਵਣ ਕਮਤ ਤੁਮ
ਬ੍ਰਾਹਮਣ ਕੱਬ
ਕਬ ਕੇ ਬ੍ਰਾਹਮਣ ਹੋਏ,
ਓਕੇ ਬ੍ਰਾਹਮਣ।
ਕੌਲੇ ਪੰਡੀਆ ਬਾਹਮਣ ਕੱਬ ਕੇ ਹੋਏ,
ਕਬ ਕੇ ਬਾਹਮਣ ਹੋਏ। ਬਾਹਮਣ ਜਿਹੜਾ ਹੈ ਦੋਖ ਰਹਿਤ ਹੈ, ਪੰਡਤ ਹੈ ਦੋਖ ਸਹਿਤ ਹੈ, ਦੋਖ ਹੈ ਉਹਦੇ ਵਿੱਚ, ਵਿਦਵਾਨ ਹੈ ਨਾ। ਮੂਰਖ ਪੰਡਤ, ਪੰਡਤ ਮੂਰਖ ਤਾਂ ਹੀ ਦੋਖ ਹੈ, ਉਹਦੀ ਅਕਲ 'ਚ ਦੋਖ ਹੈ,
ਬ੍ਰਾਹਮਣ ਦੀ ਨਹੀਂ ਹੈ।
ਬ੍ਰਹਮ ਚ
ਬ੍ਰਾਹਮਣ ਦੀ ਚ ਨਹੀਂ ਹੈ। ਜੇ ਦੋਖ ਹੈ ਬ੍ਰਾਹਮਣ ਮੰਨਦਾ ਵੀ ਮੇਰੇ ਦੋਖ ਹੈ, ਜਿਹੜਾ ਮੰਨਦਾ ਉਹਦੇ ਵੀ ਦੋਖ ਹੁੰਦਾ ਨਹੀਂ। ਜਿਹੜਾ ਮੰਨਦਾ ਨਹੀਂ ਮੇਰੇ ਦੋਖ, ਆਪਣੇ ਦੋਖ ਨੂੰ ਮੰਨਦਾ ਨਹੀਂ, ਉਹਦੇ ਦੋਖ ਹੈ। ਜਿਹੜਾ ਮੰਨਦਾ ਉਹ ਦੂਰ ਕਰ ਰਿਹਾ, ਉਹ ਚ ਹੋਮ ਨਹੀਂ, ਉਹ ਹੋਮੇ ਵੀ ਨਹੀਂ ਕਰਦਾ, ਉਹ ਸਿੱਖਿਆ ਲੈਂਦਾ, ਉਹ ਸੱਚ ਦਾ ਵਿਰੋਧ ਨਹੀਂ ਕਰਦਾ, ਉਹ ਬ੍ਰਾਹਮਣ ਕਹਾ ਸਕਦਾ ਹੈ। ਇਹ ਆਪਣੇ ਦੁਸ਼ਮਣਾਂ ਦੇ ਦਲ ਨੂੰ ਦਮਨ ਕਰਨਾ, ਸਿੱਖਾਂ ਨੂੰ, Sikhi ਨੂੰ ਖਤਮ ਕਰਨਾ, ਉਹਨਾਂ ਦੇ ਗੁਰਮੁਖਾਂ ਦੇ ਪ੍ਰਚਾਰ ਨੂੰ, ਭੱਟਾਂ ਦੇ ਭਗਤਾਂ ਦੇ ਪ੍ਰਚਾਰ ਨੂੰ ਲਗਾਤਾਰ ਖਤਮ ਕਰਨਾ, ਪਬਲਿਕ ਨੂੰ ਹੋਰ ਉਲਟੇ ਪੜ੍ਹਾਈ ਪੜ੍ਹਾਉਣੀ, ਇਹ ਲਗਾਤਾਰ ਉਹਦਾ ਧਰਮ ਹੈ।
ਅਰੀ ਦਵ
ਉਹ ਕਾਸ਼ੀ ਦਾ ਧਰਮ ਹੈ ਪੰਡਤ ਦਾ ਹੈ। ਉੱਥੇ ਪੜ੍ਹ ਕੇ ਆਇਆ ਸੀ ਭਾਈ ਗੁਰਦਾਸ, ਉਹ ਵਾਰਾਂ ਨੇ ਸਾਡੇ ਕੋਲ ਗੁਰਦਾਸ ਦੀਆਂ, ਇਹ ਉਹਨਾਂ ਦਾ ਧਰਮ ਹੈ। ਹੁਣ ਮਿਸ਼ਨਰੀਆਂ ਦਾ ਉਹੀ ਧਰਮ ਹੈ, ਗੁਰਦਾਸ ਦੇ ਜੋ ਚੇਲੇ ਨੇ ਉਹ। ਹੁਣ ਉਹ ਦੱਸਣ ਵੀ ਉਹ ਇਹਨਾਂ ਦਾ ਧਰਮ ਹੈ ਜਾਂ ਨਹੀਂ ਹੈ। ਜੇ ਧਰਮ ਹੈ ਤਾਂ ਗੁਰਦਾਸ ਨਾਲ ਰਿਸ਼ਤਾ ਤੋੜੋ, ਨਹੀਂ ਆਪਣੇ ਧਰਮ ਤੇ ਅੜੇ ਰਹੋ। ਅਸੀਂ ਕਦ ਕਹਿੰਦੇ ਹਾਂ ਧਰਮ ਨਹੀਂ ਛੱਡਣਾ ਚਾਹੀਦਾ ਆਦਮੀ ਨੂੰ, ਚਾਹੇ ਪੁੱਠਾ ਹੋਵੇ ਚਾਹੇ ਸਿੱਧਾ ਹੋਵੇ।
ਅਸੀਂ ਕਦ ਕਹਿੰਦੇ ਧਰਮ ਛੱਡੋ? ਜਿਹੜੇ ਧੜੇ 'ਚ ਖੜ ਗਿਆ, ਰਾਵਣ ਵੀ ਕਹਿ ਰਿਹਾ ਮੈਂ ਨਹੀਂ ਛੱਡਣਾ ਹੁਣ, ਇਕੱਲਾ ਰਹਿ ਗਿਆ ਚਾਹੇ, ਮੈਨੂੰ ਮਰਨਾ ਪ੍ਰਵਾਨ ਹੈ। ਮੁੰਡਾ ਮਰਾਤਾ, ਟੱਬਰ ਸਾਰਾ ਮਰਾਤਾ, ਜਿਹੜੇ ਯੋਧੇ ਮਰਾਤੇ, ਭਾਈ ਮਰਾਤੇ, ਹੁਣ ਕਹਿੰਦੇ ਵੀ ਸੀਤਾ ਦੇ ਦੇ, ਛੱਡ ਦਿੰਦੇ ਆ, ਮੈਨੂੰ ਨਹੀਂ ਮਨਜ਼ੂਰ ਇਹ। ਠੀਕ ਹੈ, ਅੜੇ ਰਹੋ ਰਾਵਣ ਨੂੰ, ਪਰ ਕਿੰਨੀ ਦੁਨੀਆ ਹੁਣ ਤੁਹਾਨੂੰ ਮੰਨੂਗੀ, ਕਿੰਨੀ ਦੁਨੀਆ ਹੁਣ ਤਾਂ ਦੇਖੋ ਨਾ, ਇਹ ਤਾਂ ਬਾਜ਼ਾਰ ਹੈ, ਕੋਈ ਨਵੀਂ ਚੀਜ਼ ਬਣਦੀ ਹੈ, ਨਵੀਂ ਦੁਕਾਨ ਖੁੱਲ੍ਹਦੀ ਹੈ, ਪੁਰਾਣੀ ਦੁਕਾਨ ਦੀ ਮੋਨੋਪੋਲੀ ਖਤਮ ਕਿਵੇਂ ਕਰਦੀ ਹੈ ਉਹ? ਇਹ ਤਾਂ ਉਹਨਾਂ ਦੀ ਟੈਕਨੀਕ ਹੈ ਨਾ। ਵਧੀਆ ਚੀਜ਼ ਦਿੰਦੀ ਹੈ ਦੁਨੀਆ ਨੂੰ, ਸਸਤੀ ਚੀਜ਼ ਦਿੰਦੀ ਹੈ ਦੁਨੀਆ ਨੂੰ, ਉਹਨਾਂ ਨੂੰ ਹਰ ਪਾਸੇ ਤੇ ਸਹੂਲਤ ਦਿੰਦੀ ਹੈ ਦੁਨੀਆ ਨੂੰ, ਦੁਨੀਆ ਪੁਰਾਣੀ ਨੂੰ ਆਪੇ ਛੱਡ ਦਿੰਦੀ ਹੈ। ਤੁਸੀਂ ਵੇਚੋ ਆਪਣਾ ਸੌਦਾ ਝੂਠ ਦਾ, ਸੱਚ ਦੇ ਸਾਹਮਣੇ ਕਿੰਨਾ ਚਿਰ ਤੁਸੀਂ ਟਿਕਦੇ ਹੋ, ਦੇਖਣ ਵਾਲੀ ਗੱਲ ਇਹ ਹੈ।